ਦਿੱਬ ਦ੍ਰਿਸ਼ਟੀ ਜਾਂ ਹਿੰਦੀ ਦੇ ਵਿੱਚ ਕਹਿੰਦੇ ਹਾਂ ਦਿਵਿਆ ਦ੍ਰਿਸ਼ਟੀ, ਇਹਦੇ ਬਾਰੇ ਵਿੱਚ ਅੱਜ ਆਪਾਂ ਆਪ ਜੀ ਨਾਲ ਵਿਚਾਰ ਸਾਂਝੇ ਕਰਾਂਗੇ। ਤੁਸੀਂ ਵੀਡੀਓ ਦੇ ਨਾਲ ਜੁੜੇ ਰਹਿਣਾ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਜੇ ਤੁਹਾਨੂੰ ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ ਵੀ ਕਰਨਾ, ਸ਼ੇਅਰ ਵੀ ਕਰਨਾ। ਇਸ ਦੇ ਵਿੱਚ ਸਭ ਤੋਂ ਪਹਿਲੀ ਗੱਲ ਮੈਂ ਕਰਨਾ ਚਾਹੁੰਦੀ ਹਾਂ ਆਪ ਜੀ ਨਾਲ ਸਾਂਝੀ, ਕੀ ਤੁਸੀਂ ਜਾਣਦੇ ਹੋ ਜਿਨ੍ਹਾਂ ਅੱਖਾਂ ਨਾਲ ਅਸੀਂ ਵੇਖਦੇ ਹਾਂ, ਇਹਨਾਂ ਤੋਂ ਇਲਾਵਾ ਵੀ ਅੰਦਰ ਦੀਆਂ ਅੱਖਾਂ ਹਨ ਤੇ ਅੱਖਾਂ ਬੰਦ ਕਰਨ ਨਾਲ, ਭਾਵ ਬਾਹਰੀ ਅੱਖਾਂ ਬੰਦ ਕਰਨ ਨਾਲ, ਧਿਆਨ ਕਰਨ ਨਾਲ ਖੁੱਲ੍ਹਦੀਆਂ ਹਨ। ਜਦੋਂ ਅਸੀਂ ਲੰਮੇ ਸਮੇਂ ਤੱਕ ਧਿਆਨ ਕਰਦੇ ਹਾਂ, ਸਾਧਨਾ ਕਰਦੇ ਹਾਂ, ਭਾਵ ਕਈ ਕਈ ਮਹੀਨੇ, ਕਈ ਕਈ ਸਾਲ, ਤੇ ਕਹਿੰਦੇ ਹਨ ਕਿ ਕਈਆਂ ਨੂੰ ਫੇਰ ਵੀ ਕੁਝ ਵਿਖਾਈ ਨਹੀਂ ਦਿੰਦਾ, ਤਾਂ ਉਸ ਦਾ ਕਾਰਨ ਇਹ ਨਹੀਂ ਹੁੰਦਾ ਕਿ ਸਾਡੇ ਕੋਲ ਕੋਈ ਵਿਸ਼ੇਸ਼ ਮੰਤਰ ਨਹੀਂ, ਜਾਂ ਫਿਰ ਜਿਨ੍ਹਾਂ ਨੂੰ ਐਵੇਂ ਦੇ ਅਨੁਭਵ ਹੁੰਦੇ ਹਨ ਉਹਨਾਂ ਕੋਲ ਕੋਈ ਖਾਸ ਕਿਸਮ ਦਾ ਮੰਤਰ ਹੈ, ਬਲਕਿ ਕਾਰਨ ਇਹ ਹੁੰਦਾ ਹੈ ਕਿ ਸਾਡਾ ਮਨ ਅਜੇ ਤੱਕ ਭੱਜ ਰਿਹਾ ਹੁੰਦਾ ਹੈ, ਇੱਧਰ ਉੱਧਰ ਦੌੜ ਰਿਹਾ ਹੁੰਦਾ ਹੈ। ਜਦੋਂ ਤੱਕ ਮਨ ਇੱਧਰ ਉੱਧਰ ਦੌੜਦਾ ਹੈ, ਉਦੋਂ ਤੱਕ ਅੰਦਰ ਦਾ ਦੁਆਰ ਨਹੀਂ ਖੁੱਲ੍ਹ ਸਕਦਾ। ਧਿਆਨ ਕੋਈ ਜਲਦਬਾਜ਼ੀ ਦਾ ਦੀ ਪ੍ਰਕਿਰਿਆ ਨਹੀਂ ਹੈ। ਜੇ ਮੈਂ ਗੱਲ ਕਰ ਲਵਾਂ, ਸਭ ਤੋਂ ਪਹਿਲੀ ਗੱਲ ਤਾਂ ਅੰਦਰ ਦੀ ਦ੍ਰਿਸ਼ਟੀ ਉਦੋਂ ਖੁੱਲ੍ਹਦੀ ਹੈ ਜਦੋਂ ਸਤਿਗੁਰ ਜੀ ਦੀ ਕਿਰਪਾ ਹੁੰਦੀ ਹੈ। ਇਹ ਤਾਂ ਆਪਾਂ ਜਾਣਦੇ ਹੀ ਹਾਂ, ਸਭ ਤੋਂ ਪਹਿਲੀ ਜਿਹੜੀ ਗੱਲ ਹੈ ਉਹ ਤਾਂ ਇਹ ਹੈ। ਤੇ ਦੂਜੀ ਗੱਲ, ਜਦੋਂ ਅਸੀਂ ਨਾਮ ਜਪ ਜਪ ਕੇ ਮਨ ਨੂੰ ਨਿਯੰਤਰਣ ਕਰ ਲੈਂਦੇ ਹਾਂ ਤੇ ਇਹ ਮਨ ਇੱਧਰ ਉੱਧਰ ਨਹੀਂ ਭਟਕਦਾ, ਧਿਆਨ ਸਤਿਗੁਰ ਜੀ ਦੇ, ਅਕਾਲ ਪੁਰਖ ਜੀ ਦੇ ਚਰਨਾਂ ਤੇ ਜੋੜ ਦਿੰਦਾ ਹੈ। ਸਤਿਗੁਰ ਜਗਜੀਤ ਸਿੰਘ ਜੀ ਦੇ ਬਚਨਾਂ ਵਿੱਚ ਆਉਂਦਾ ਹੈ, ਸਤਿਗੁਰੂ ਰਾਮ ਸਿੰਘ ਜੀ ਦਾ ਨਾਮ ਜੇਬਾਂ ਤੇ ਲਿਆਉਣ ਨਾਲ ਕੀ ਹੁੰਦਾ ਹੈ? ਸਾਡਾ ਮਨ ਸਥਿਰ ਹੁੰਦਾ ਹੈ। ਜੇ ਨਹੀਂ ਯਕੀਨ ਤਾਂ ਕਰਕੇ ਵੇਖ ਲਓ, ਕਰਕੇ ਤਾਂ ਵੇਖੋ। ਰਾਮ ਕਹੇ ਮਨ ਥਿਤ ਹੋਵੇ, ਭਾਵ ਰਾਮ ਕਹਿਣ ਨਾਲ ਮਨ ਸਥਿਰ ਹੁੰਦਾ ਹੈ। ਜੇ ਸਾਨੂੰ ਕੋਈ ਚਾਬੀ ਦੇ ਦੇਵੇ ਕਿਸੇ ਖਜ਼ਾਨੇ ਦੀ, ਤਾਂ ਅਸੀਂ ਉਹ ਚਾਬੀ ਜ਼ਰੂਰ ਲਗਾਵਾਂਗੇ ਤਾਂ ਕਿ ਉਸ ਖਜ਼ਾਨੇ ਤੱਕ ਪਹੁੰਚ ਸਕੀਏ। ਸੋ ਜੇ ਸਾਡੇ ਸਤਿਗੁਰ ਜੀ ਨੇ ਸਾਨੂੰ ਇਹ ਚਾਬੀ ਦਿੱਤੀ ਹੈ, ਰਾਮ ਕਹਿਣ ਨਾਲ ਮਨ ਥਿਰ ਹੁੰਦਾ ਹੈ, ਸਥਿਰ ਹੁੰਦਾ ਹੈ, ਤਾਂ ਸਾਨੂੰ ਇਹ ਜ਼ਰੂਰ ਕਰਕੇ ਵੇਖਣਾ ਚਾਹੀਦਾ ਹੈ। ਤੇ ਸਿੰਘ ਕਹਿਣ ਨਾਲ ਕਹਿੰਦੇ ਹਨ ਸਾਰੇ ਡਰ ਭੈ ਦੂਰ ਹੁੰਦੇ ਹਨ।
ਆਪਾਂ ਆਪਣੇ ਮਨ ਅੰਦਰ ਹੀ ਵੇਖ ਲਈਏ ਕਿ ਆਪਾਂ ਕਿਹੜੀ ਕਿਹੜੀਆਂ ਬਹੁਤ ਸਾਰੀਆਂ ਚੀਜ਼ਾਂ ਤੋਂ ਆਪਾਂ ਡਰਦੇ ਹੁੰਦੇ ਹਾਂ, ਪਰ ਜਿਉਂ-ਜਿਉਂ ਅਸੀਂ ਨਾਮ ਜਪ ਕਰਦੇ ਹਾਂ, ਸਤਿਗੁਰੂ ਜੀ ਦੇ ਚਰਨਾਂ ਤੇ ਜੁੜਦੇ ਹਾਂ, ਤੇ ਹੌਲੀ-ਹੌਲੀ ਇਹ ਇੱਕ ਇੱਕ ਕਰਕੇ ਸਾਰੇ ਡਰ ਭੈ ਭੈ ਖਤਮ ਹੋ ਜਾਂਦੇ ਹਨ। ਤੇ ਸੱਚੇ ਪਾਤਸ਼ਾਹ ਜੀ ਨੇ ਇੱਥੇ ਕਿਹਾ ਕਿ ਆਪਾਂ ਸਤਿਗੁਰੂ ਰਾਮ ਸਿੰਘ ਜੀ ਦਾ ਨਾਮ ਆਪਣੀ ਜੇਬਾਂ ਤੇ ਲਿਆਉਂਦੇ ਹਾਂ ਤਾਂ ਸਾਡਾ ਮਨ ਵੀ ਸਥਿਰ ਹੁੰਦਾ ਹੈ ਤੇ ਸਾਰੇ ਸਾਡੇ ਭਉ ਡਰ ਵੀ ਦੂਰ ਹੋ ਜਾਂਦੇ ਹਨ। ਜੇ ਅੰਦਰ ਮਨ ਨੂੰ ਟਿਕਾਓ ਨਹੀਂ ਤਾਂ ਅੰਦਰ ਦੀ ਦ੍ਰਿਸ਼ਟੀ ਨਹੀਂ ਖੁੱਲ ਸਕਦੀ। ਸਹਿਜਤਾ ਵੀ ਬਹੁਤ ਜ਼ਰੂਰੀ ਹੈ, ਧਿਆਨ ਲਗਾਉਣਾ ਵੀ ਬਹੁਤ ਜ਼ਰੂਰੀ ਹੈ। ਮਨ ਦੀ ਭਟਕਣਾ ਨੂੰ ਖਤਮ ਕਰੀਏ, ਕਿਵੇਂ ਵੀ ਕਰ ਸਕਦੇ ਹਾਂ। ਸਤਿਗੁਰੂ ਜਗਜੀਤ ਸਿੰਘ ਜੀ ਵੀ ਆਪਾਂ ਨੂੰ ਸਮਝਾਉਂਦੇ ਹਨ, ਨਾਮ ਜਪ ਕਰਦੇ ਮਨ ਭੱਜੇ ਉਹਨੂੰ ਫਿਰ ਵਾਪਸ ਲੈ ਕੇ ਆਓ, ਨਾ ਕਿ ਅਸੀਂ ਭਟਕਣਾ ਦਾ ਹੀ ਸਵਾਦ ਲੈ ਕੇ ਉਹ ਭਟਕਣਾ ਦੇ ਵਿੱਚ ਉਹਨਾਂ ਵਿਚਾਰਾਂ ਵਿੱਚ ਹੀ ਫਸ ਕੇ ਰਹਿ ਜਾਈਏ, ਉਹਨਾਂ ਉਸ ਭਟਕਣਾ ਵਿੱਚ ਹੀ ਡੁੱਬ ਜਾਈਏ, ਬਲਕਿ ਮਨ ਨੂੰ ਵਾਪਸ ਸਤਿਗੁਰੂ ਜੀ ਦੇ ਚਰਨਾਂ ਤੇ ਖਿੱਚ ਕੇ ਲਿਆਈਏ। ਵਾਰ-ਵਾਰ ਅਭਿਆਸ ਕਰਨ ਨਾਲ ਸਭ ਕੁਝ ਸੰਭਵ ਹੈ। ਜਦੋਂ ਅਸੀਂ ਵਾਰ-ਵਾਰ ਮਨ ਨੂੰ ਮੋੜਾਂਗੇ ਤੇ ਇੱਕ ਦਿਨ ਇਹ ਆਪੇ ਹੀ ਬਹਿ ਜਾਵੇਗਾ। ਮੋੜ ਕੇ ਲਿਆਉਣਾ ਕਿੱਥੇ ਹੈ? ਮੋੜ ਕੇ ਆਪਾਂ ਉੱਥੇ ਲੈ ਕੇ ਆਈਏ ਜਦੋਂ ਆਪਾਂ ਇਦੋਂ ਜਦੋਂ ਆਪਾਂ ਮੰਤਰ ਲਿਆ ਸੀਗਾ, ਗੁਰਮੰਤਰ ਲਿਆ ਸੀਗਾ, ਉਦੋਂ ਕਿਵੇਂ ਦਾ ਕਿਵੇਂ ਦੀ ਆਲਾ ਦੁਆਲਾ ਸੀਗਾ, ਕਿਸਨੇ ਮੰਤਰ ਦਿੱਤਾ ਸੀ, ਜਾਂ ਫਿਰ ਜਦੋਂ ਆਪਾਂ ਸਤਿਗੁਰੂ ਜੀ ਦੇ ਦਰਸ਼ਨ ਕੀਤੇ ਸੀਗੇ ਉਸ ਉਸ ਦਿਨ ਵੱਲ ਆਪਣਾ ਧਿਆਨ ਲੈ ਕੇ ਖਿੱਚ ਕੇ ਲੈ ਕੇ ਜਾਈਏ, ਉਦੋਂ ਕਿਵੇਂ ਦਾ ਸੀਗਾ, ਤੁਹਾਡਾ ਮਨ ਕਿਵੇਂ ਬਣਿਆ ਸੀਗਾ। ਸੋ ਜਦੋਂ ਆਪਾਂ ਐਵੇਂ ਦੀ ਗੱਲਾਂ ਸੋਚਾਂਗੇ ਕਿ ਸਤਿਗੁਰੂ ਜੀ ਦੇ ਮੈਂ ਲਾਸਟ ਵਾਰੀ ਕਿੱਥੇ ਦਰਸ਼ਨ ਕੀਤੇ ਸੀ, ਤਾਂ ਮਨ ਕਿੱਥੇ ਆਏਗਾ? ਸਿੱਧਾ ਭੱਜ ਕੇ ਸਤਿਗੁਰੂ ਜੀ ਦੇ ਚਰਨਾਂ ਤੇ ਆਏਗਾ। ਸੋ ਆਪਾਂ ਉਹਨਾਂ ਗੱਲਾਂ ਚੋਂ ਨਿਕਲ ਕੇ ਐਵੇਂ ਦੀਆਂ ਗੱਲਾਂ ਸੋਚਣੀਆਂ ਹਨ ਜੋ ਸਤਿਗੁਰੂ ਜੀ ਜਾਂ ਸਾਨੂੰ ਸਾਖੀਆਂ ਯਾਦ ਕਰਾਉਣ ਜਾਂ ਸਤਿਗੁਰੂ ਜੀ ਦੇ ਬਚਨ ਯਾਦ ਕਰਾਉਣ ਜਾਂ ਆਪਾਂ ਸਤਿਗੁਰੂ ਜੀ ਦੇ ਦਰਸ਼ਨ ਕੀਤੇ ਹਨ ਉਹ ਵੇਲਾ ਯਾਦ ਆਵੇ ਤੇ ਸਾਡਾ ਉਹ ਮਨ ਵਾਪਸ ਮੁੜ ਆਉਂਦਾ ਹੈ ਸਤਿਗੁਰੂ ਜੀ ਦੇ ਚਰਨਾਂ ਤੇ। ਅਸੀਂ ਕੀ ਕਰਦੇ ਹਾਂ, ਮਨ ਦੀ ਹੀ ਸੁਣਦੇ ਰਹਿੰਦੇ ਹਾਂ। ਅਸਲ ਵਿੱਚ ਅਸੀਂ ਮਨ ਦੇ ਗੁਲਾਮ ਹੋ ਚੁੱਕੇ ਹਾਂ। ਬਸ ਮਨ ਨੂੰ ਆਪਣਾ ਗੁਲਾਮ ਬਣਾਉਣਾ ਹੈ। ਜੇ ਆਪਾਂ ਮਨ ਨੂੰ ਗੁਲਾਮ ਬਣਾ ਲਈਏ, ਧਿਆਨ ਸਤਿਗੁਰ ਦੇ ਚਰਨਾਂ ਤੇ ਜੋੜੀਏ। ਵੇਖੋ, ਇਤਿਹਾਸ ਵਿੱਚ ਬਹੁਤ ਸਾਰੀਆਂ ਉਦਾਹਰਨਾਂ ਮਿਲਦੀਆਂ ਹਨ। ਇੱਕ ਮਹਾਨ ਰਿਸ਼ੀ ਹੋਏ ਹਨ, ਨਾਮ ਵਿਸਰ ਗਿਆ ਹੈ, ਉਹ ਰਾਮ ਨਾਮ ਦੀ ਜਗ੍ਹਾ ਤੇ ਮਰਾ ਮਰਾ ਜਪਦੇ ਸਨ ਤੇ ਉਹਨਾਂ ਦਾ ਜੀਵਨ ਸਫਲਾ ਹੋ ਗਿਆ।
ਇੱਕ ਵਿਅਕਤੀ ਨੂੰ ਕਿਸੇ ਨੇ ਦੱਸਿਆ ਕਿ ਉਸ ਵਿਅਕਤੀ ਨੂੰ ਮਨ ਵਿੱਚ ਇੱਛਾ ਸੀਗਾ ਕਿ ਉਹ ਕੋਈ ਗੁਰੂ ਧਾਰਨ ਕਰੇ, ਤਾਂ ਉਸ ਨੂੰ ਇੱਕ ਦੂਸਰੇ ਵਿਅਕਤੀ ਨੇ ਦੱਸਿਆ ਕਿ ਫਲਾਣੀ ਜਗ੍ਹਾ ਤੇ ਜਾ, ਉਹ ਕਾਲੀ ਮਾਤਾ ਮਾਤਾ ਦਾ ਕਾਲੀ ਮਾਤਾ ਦਾ ਵੱਡਾ ਉਪਾਸਕ ਹੈ, ਉਸ ਨੂੰ ਤੂੰ ਗੁਰੂ ਧਾਰਨ ਕਰ ਲੈ। ਪਰ ਉਸ ਵਿਅਕਤੀ ਨੂੰ ਨਹੀਂ ਪਤਾ ਸੀਗਾ ਕਿ ਉਹ ਗੁਰੂ ਜਿਹੜਾ ਸੀਗਾ ਉਹ ਮਦਿਰਾ ਪੀਂਦਾ ਸੀ, ਸ਼ਰਾਬ ਪੀਂਦਾ ਸੀ। ਜਦੋਂ ਇਹ ਵਿਅਕਤੀ ਉਸ ਕੋਲ ਮੰਤਰ ਲੈਣ ਲਈ ਗਿਆ ਤਾਂ ਉਹ ਗੁਰੂ ਨਸ਼ੇ ਵਿੱਚ ਸੀ, ਤੇ ਜਦੋਂ ਇਸਨੇ ਮੰਤਰ ਦੀ ਉਹਨਾਂ ਨੂੰ ਅਰਜ਼ ਬੇਨਤੀ ਕੀਤੀ ਤੇ ਉਸ ਨੇ ਨਸ਼ੇ ਵਿੱਚ ਲੜਖੜਾਉਂਦੇ ਹੋਏ ਸਵਰ ਵਿੱਚ ਉਹਨੇ ਮੰਤਰ ਦੇ ਦਿੱਤਾ ਜੋ ਕਿ ਗਲਤ ਸੀ। ਉਹ ਵਿਅਕਤੀ ਜਿਹੜਾ ਸੀ, ਦੂਜਾ ਵਿਅਕਤੀ ਜੋ ਗੁਰੂ ਧਾਰਨ ਗਿਆ ਸੀ ਕਰਨ ਲਈ, ਉਹ ਵਿਅਕਤੀ ਭਾਵਨਾ ਨਾਲ ਗਿਆ ਸੀ ਤੇ ਜੋ ਵੀ ਮੰਤਰ ਉਹਨੇ ਦਿੱਤਾ ਉਹ ਉਸੇ ਨੂੰ ਹੀ ਜਪਣ ਲੱਗ ਗਿਆ, ਮਾਤਾ ਨੂੰ, ਕਾਲੀ ਮਾਤਾ ਦਾ ਧਿਆਨ ਮਨ ਵਿੱਚ ਰੱਖ ਕੇ। ਦਿਨ ਰਾਤ ਕਾਲੀ ਮਾਤਾ ਨੂੰ ਯਾਦ ਕਰਦਾ, ਨਾਲ ਹੀ ਉਹ ਮੰਤਰ ਦਾ ਉਚਾਰਨ ਕਰਦਾ। ਮੰਤਰ ਗਲਤ ਸੀ, ਪਰ ਉਹ ਸੱਚੇ ਦਿਲ ਨਾਲ ਭਗਤੀ ਕਰਦਾ ਰਿਹਾ। ਕਹਿੰਦੇ ਹਨ ਕਿ ਥੋੜ੍ਹੇ ਹੀ ਦਿਨਾਂ ਵਿੱਚ ਮਾਤਾ ਪ੍ਰਗਟ ਹੋ ਕੇ ਆਖਿਆ, ਭਗਤਾ, ਤੂੰ ਜਿਸ ਗੁਰੂ ਤੋਂ ਮੰਤਰ ਲੈ ਕੇ ਆਇਆ ਹੈ ਉਹ ਢੋਂਗੀ ਹੈ, ਸ਼ਰਾਬ ਪੀਂਦਾ ਹੈ ਤੇ ਉਸਨੇ ਜੋ ਤੈਨੂੰ ਮੰਤਰ ਦਿੱਤਾ ਹੈ ਉਹ ਵੀ ਗਲਤ ਹੈ। ਉਸਨੇ ਬੜੇ ਆਦਰ ਨਾਲ ਮਾਤਾ ਦੇ ਚਰਨਾਂ ਤੇ ਨਮਸਕਾਰ ਕੀਤੀ ਤੇ ਆਖਿਆ, ਮਾਤਾ, ਮੈਂ ਉਸ ਗੁਰੂ ਨੂੰ ਨਹੀਂ ਛੱਡ ਸਕਦਾ। ਮਾਤਾ, ਉਹ ਢੋਂਗੀ, ਉਹ ਸ਼ਰਾਬੀ ਤੇ ਮੇਰਾ ਜਿਹੜਾ ਮੰਤਰ ਦਿੱਤਾ ਹੈ ਉਹ ਗਲਤ ਕਿਵੇਂ ਹੋ ਸਕਦਾ ਹੈ? ਮਾਤਾ, ਮੈਂ ਸਾਰੀ ਉਮਰ ਲਗਾ ਦਿੱਤੀ ਆਪ ਜੀ ਨੂੰ ਪ੍ਰਗਟ ਕਰਨ ਲਈ, ਪਰ ਉਹਨੇ ਜੋ ਮੈਨੂੰ ਮੰਤਰ ਦਿੱਤਾ ਉਹ ਜਪਣ ਨਾਲ ਤੁਸੀਂ ਅੱਜ ਮੇਰੇ ਸਾਹਮਣੇ ਪ੍ਰਗਟ ਹੋ, ਮੇਰੇ ਨਾਲ ਬਚਨ ਕਰ ਰਹੇ ਹੋ। ਮਾਤਾ ਨੇ ਫਿਰ ਗੁੱਸੇ ਨਾਲ ਕਿਹਾ, ਮੂਰਖ, ਤੂੰ ਜੋ ਮੰਤਰ ਜਪ ਰਿਹਾ ਉਹ ਵੀ ਗਲਤ ਹੈ, ਉਹ ਵੀ ਤੈਨੂੰ ਉਹਨੇ ਸ਼ਰਾਬ ਦੇ ਨਸ਼ੇ ਵਿੱਚ ਦਿੱਤਾ ਹੈ। ਉਸ ਵਿਅਕਤੀ ਨੇ ਆਖਿਆ, ਮਾਤਾ, ਉਹ ਮੰਤਰ ਗਲਤ ਨਹੀਂ ਹੋ ਸਕਦਾ। ਉਸ ਮੰਤਰ ਨੂੰ ਜਪ ਜਪ ਕੇ ਹੀ ਤਾਂ ਤੁਸੀਂ ਪ੍ਰਗਟ ਹੋਏ ਹੋ, ਨਾ ਹੀ ਮੇਰਾ ਗੁਰੂ ਗਲਤ ਹੈ, ਢੋਂਗੀ ਹੈ। ਮਾਤਾ, ਤੁਸੀਂ ਮੈਨੂੰ ਉਸ ਗੁਰੂ ਨੂੰ ਛੱਡਣ ਨੂੰ, ਉਸ ਮੰਤਰ ਨੂੰ ਛੱਡਣ ਨੂੰ ਨਾ ਕਹੋ। ਇਸੇ ਗੁਰੂ, ਇਸੇ ਮੰਤਰ ਦੇ ਕਾਰਨ ਹੀ ਅੱਜ ਤੁਸੀਂ ਮੇਰੇ ਸਾਹਮਣੇ ਹੋ। ਮੈਂ ਵੱਡੇ ਭਾਗਾਂ ਵਾਲਾ ਹੋ ਗਿਆ, ਮੈਂ ਗੁਰੂ ਨਹੀਂ ਛੱਡ ਸਕਦਾ। ਮਾਤਾ, ਮੈਨੂੰ ਮੈਂ ਮਾਫੀ ਚਾਹੁੰਦਾ ਹਾਂ।
ਮਾਤਾ ਉਸ ਤੋਂ ਬਾਅਦ ਉਸ ਦੀਆਂ ਗੱਲਾਂ ਸੁਣ ਕੇ ਮਾਤਾ ਨੇ ਕਿਹਾ, ਪੁੱਤਰ ਮੈਂ ਬਹੁਤ ਖੁਸ਼ ਹਾਂ ਤੇਰੇ ਤੋਂ। ਅੱਜ ਤੋਂ ਜੋ ਤੂੰ ਮੰਤਰ ਜਪਦਾ ਹੈ ਇਹੀ ਮੰਤਰ ਰਹੇਗਾ ਤੇ ਜੋ ਵੀ ਤੇਰੇ ਵਾਂਗ ਭਾਵਨਾ ਨਾਲ ਇਹ ਮੰਤਰ ਜਪੇਗਾ ਉਸ ਨੂੰ ਮੇਰੇ ਦਰਸ਼ਨ ਹੋਣਗੇ। ਐਵੇਂ ਹੀ ਉਹ ਕਿਹੜੀ ਥਾਂ ਹੈ, ਕਿਹੜੀ ਜਗ੍ਹਾ ਹੈ, ਕਿਹੜੀ ਚੀਜ਼ ਹੈ, ਕਿਹੜੀ ਵਸਤੂ ਜਿਸ ਦੇ ਵਿੱਚ ਉਹ ਪਰਮਾਤਮਾ ਨਹੀਂ ਹੈ ਤੇ ਜਿਸ ਉਹਦਾ ਨਾਮ ਨਹੀਂ ਹੈ। ਸਤਿਗੁਰੂ ਜਗਜੀਤ ਸਿੰਘ ਜੀ ਵੀ ਆਪਣੇ ਬਚਨਾਂ ਵਿੱਚ ਸਾਨੂੰ ਸਮਝਾਉਂਦੇ ਹਨ। ਸੱਚੇ ਪਾਤਸ਼ਾਹ ਜੀ ਨੇ ਲਾਊਡ ਸਪੀਕਰ ਸਾਹਮਣੇ ਪਿਆ ਸੀ, ਉਸੇ ਦੀ ਹੀ ਉਦਾਹਰਨ ਦੇ ਦਿੱਤੀ ਕਿ ਇਹ ਲਾਊਡ ਸਪੀਕਰ ਹੈ, ਇਹ ਵੀ ਉਸੇ ਦਾ ਹੀ ਨਾਂ ਹੈ। ਹਰ ਇੱਕ ਚੀਜ਼ ਉਸ ਦਾ ਹੀ ਨਾਮ ਹੈ, ਉਸ ਪਰਮਾਤਮਾ ਦਾ ਵਾਸਾ ਹੈ ਹਰ ਇੱਕ ਚੀਜ਼ ਦੇ ਵਿੱਚ, ਕਣ ਕਣ ਵਿੱਚ ਮਤਲਬ ਵਾਸਾ ਹੈ ਤੇ ਹਰ ਇੱਕ ਚੀਜ਼ ਵਿੱਚ ਵਾਸਾ ਹੈ। ਸਾਨੂੰ ਸੌਖਾ ਸਮਝਾਉਣ ਲਈ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਦੀ ਉਦਾਹਰਨ ਦਿੱਤੀ ਹੈ ਤਾਂ ਕਿ ਸਾਨੂੰ ਸੌਖਾ ਸੌਖਾ ਸਮਝ ਆ ਜਾਵੇ। ਸੋ ਆਪਾਂ ਨੇ ਕੀ ਕਰਨਾ, ਆਪਣੇ ਮਨ ਨੂੰ ਖਿਲਣ ਤੋਂ ਬਚਾਉਣਾ। ਸਤਿਗੁਰੂ ਜੀ ਸਾਨੂੰ ਸਮਝਾਉਂਦੇ ਹਨ ਕਿ ਜੇ ਤੁਹਾਡਾ ਮਨ ਭਟਕਦਾ ਵੀ ਹੈ ਭਜਨ ਕਰਨ ਲੱਗਿਆਂ, ਨਾਮ ਜਪਣ ਲੱਗਿਆਂ, ਤਾਂ ਸੁਭਾਵਿਕ ਹੀ ਹੈ, ਸਭ ਦਾ ਭਟਕਦਾ ਹੈ, ਕਿਉਂਕਿ ਆਪਾਂ ਮਨੁੱਖ ਹਾਂ, ਸਧਾਰਨ ਮਨੁੱਖ। ਪਰ ਜਦੋਂ ਮਨ ਕਿਤੇ ਭੱਜੇ, ਸਾਨੂੰ ਅਹਿਸਾਸ ਹੋ ਜਾਵੇ ਕਿ ਮਨ ਮੇਰਾ ਬਾਹਰ ਘੁੰਮਦਾ ਪਿਆ ਹੈ, ਤਾਂ ਉਹਨੂੰ ਫੇਰ ਮੋੜੀਏ, ਉਹਨੂੰ ਖਿੱਚ ਕੇ ਅੰਦਰ ਲੈ ਕੇ ਜਾਈਏ, ਕਿ ਸਤਿਗੁਰੂ ਜੀ ਦੇ ਚਰਨਾਂ ਤੇ ਲੈ ਕੇ ਜਾਈਏ ਕਿ ਬੰਦਿਆ ਤੂੰ ਐਵੇਂ ਦੇ ਗੱਲ ਸੋਚ ਕੇ, ਐਵੇਂ ਦੇ ਵਿਚਾਰ ਸੋਚ ਕੇ ਆਪਣਾ ਸਮਾਂ ਵਿਅਰਥ ਨਹੀਂ ਗਵਾਉਣਾ, ਤੂੰ ਧਿਆਨ ਆਪਣੇ ਸਤਿਗੁਰ ਦੇ ਚਰਨਾਂ ਤੇ ਰੱਖਣਾ ਹੈ। ਕਿਵੇਂ ਵੀ ਕਰਕੇ ਆਪਾਂ ਮਨ ਨੂੰ ਬਾਰ-ਬਾਰ ਜਦੋਂ ਅਸੀਂ ਬਾਰ-ਬਾਰ ਖਿੱਚ ਕੇ ਲਿਆਵਾਂਗੇ ਤੇ ਇਹਨੂੰ ਹੌਲੀ-ਹੌਲੀ ਕਰਕੇ ਆਪੇ ਆਦਤ ਪੈ ਜਾਏਗੀ ਤੇ ਸਾਡੀ ਜਿਹੜੀ ਭਟਕਣਾ ਉਹ ਮੁੱਕ ਜਾਵੇਗੀ। ਅੰਦਰ ਦੀਆਂ ਅੱਖਾਂ ਆਪ ਹੀ ਖੁੱਲ ਜਾਣਗੀਆਂ ਤੇ ਸਾਨੂੰ ਉਦੋਂ ਪਤਾ ਲੱਗਣਾ ਕਿ ਸੱਚੀ ਮੁੱਚੀ ਇਹਨਾਂ ਜਿਹੜੀਆਂ ਬਾਹਰੀ ਅੱਖਾਂ ਹਨ, ਇਹਨਾਂ ਤੋਂ ਇਲਾਵਾ ਵੀ ਕੋਈ ਦ੍ਰਿਸ਼ਟੀ ਹੈ ਜਿਸ ਨੂੰ ਦਿੱਬ ਦ੍ਰਿਸ਼ਟੀ ਆਖਦੇ ਹਨ। ਪਾਤਸ਼ਾਹ ਜੀ ਆਖਦੇ ਹਨ ਕਿ ਕੋਈ ਵਿਅਕਤੀ ਜਾਪਾਨ ਨਹੀਂ ਗਿਆ ਤੇ ਉਹ ਆਖੇ ਕਿ ਜਾਪਾਨ ਵਰਗੀ ਕੋਈ ਜਗ੍ਹਾ ਹੀ ਨਹੀਂ, ਇਹ ਤਾਂ ਸੱਚ ਨਹੀਂ ਹੈ ਨਾ। ਜਾਪਾਨ ਤਾਂ ਹੈ, ਪਰ ਉਸਨੇ ਵੇਖਿਆ ਨਹੀਂ ਤੇ ਉਸ ਨੂੰ ਲੱਗਦਾ ਹੈ ਕਿ ਜਾਪਾਨ ਹੈ ਨਹੀਂ। ਧਿਆਨ ਉਦੋਂ ਪਰਿਪੂਰਨ ਹੁੰਦਾ ਹੈ ਜਦੋਂ ਮਨ ਹੌਲੀ-ਹੌਲੀ ਨਾਮ ਦੇ ਨਾਲ ਠਹਿਰਨਾ ਸਿੱਖਦਾ ਹੈ। ਉਸੇ ਠਹਿਰਾਵ ਨਾਲ ਅੰਦਰ ਦੀ ਸਮਝ ਵਿਕਸਿਤ ਹੁੰਦੀ ਹੈ, ਜਿਸ ਨੂੰ ਲੋਕ ਬਾਹਰੀ ਸ਼ਬਦਾਂ ਵਿੱਚ ਦਿੱਬ ਦ੍ਰਿਸ਼ਟੀ ਆਖਦੇ ਹਨ। ਜਦੋਂ ਅੰਦਰ ਦੀ ਅੱਖਾਂ ਖੁੱਲਦੀਆਂ ਹਨ ਤਾਂ ਬਾਹਰੀ ਦੌੜ ਖਤਮ ਹੋ ਜਾਂਦੀ ਹੈ।
ਸਭ ਕੁਝ ਨਾਮ ਜਪ ਤੇ ਧਿਆਨ ਨਾਲ ਸੰਭਵ ਹੋ ਜਾਂਦਾ ਹੈ। ਕੋਈ ਵਿਅਕਤੀ ਭਾਵੇਂ ਇੱਕ ਸਾਲ ਨਾਮ ਜਪ ਕਰੇ, ਪੰਜ ਸਾਲ, ਦਸ ਸਾਲ, ਜਾਂ ਫਿਰ ਇੱਕ ਦਿਨ ਇੱਕ ਘੰਟਾ ਪ੍ਰਤੀ ਦਿਨ, ਜਾਂ ਫਿਰ ਤਿੰਨ ਤਿੰਨ ਘੰਟੇ ਜਾਂ ਫਿਰ ਦਸ ਦਸ ਘੰਟੇ ਪ੍ਰਤੀ ਦਿਨ ਕਰੇ, ਦ੍ਰਿਸ਼ਟੀ ਆਪਣੇ ਆਪ ਨਹੀਂ ਖੁੱਲਦੀ। ਸਮੇਂ ਦੀ ਗੱਲ ਨਹੀਂ, ਨਾਮ ਜਪ ਪੂਰੀ ਇਮਾਨਦਾਰੀ, ਪੂਰੇ ਚਿੱਤ ਨਾਲ ਕਰਨਾ ਚਾਹੀਦਾ ਹੈ, ਸਿਰਫ ਖਾਨਾ ਪੂਰਤੀ ਨਹੀਂ ਕਰਨੀ ਚਾਹੀਦੀ। ਜਦੋਂ ਅਸੀਂ ਧਿਆਨ ਦੀ ਅਵਸਥਾ ਵਿੱਚ ਬੈਠਦੇ ਹਾਂ, ਕੁਝ ਮਿੰਟਾਂ ਦਾ ਅਭਿਆਸ ਤਾਂ ਹੀ ਪਰਿਪੂਰਨ ਹੁੰਦਾ ਹੈ ਜਦੋਂ ਪੂਰਾ ਚਿੱਤ ਲਾ ਕੇ ਕੀਤਾ ਜਾਵੇ। ਜਦੋਂ ਅਸੀਂ ਧਿਆਨ ਦੀ ਸਥਿਤੀ ਵਿੱਚ ਬੈਠਦੇ ਹਾਂ ਤੇ ਪੂਰਾ ਚਿੱਤ ਇੱਕ ਹੀ ਦਿਸ਼ਾ ਵਿੱਚ ਲਾਉਂਦੇ ਹਾਂ, ਭਾਵ ਸਤਿਗੁਰ ਦੇ ਚਰਨਾਂ ਤੇ ਜਾਂ ਮੂਰਤ ਤੇ, ਜੋ ਵੀ ਨਾਮ ਤੁਸੀਂ ਆਪਣੇ ਗੁਰੂ ਤੋਂ ਲਿਆ ਹੈ, ਉਹ ਨਾਮ, ਉਹ ਮੰਤਰ ਅੰਦਰ ਮਨ ਦੀ ਗਹਿਰਾਈ ਵਿੱਚ ਉਤਰਨ ਲੱਗਦਾ ਹੈ। ਇੱਥੇ ਸਮਾਂ ਸੀਮਿਤ ਨਹੀਂ, ਦੋ ਮਿੰਟ ਵੀ ਹੋਵੇ ਜਾਂ ਪੰਜ ਮਿੰਟ, ਜੇ ਚਿੱਤ ਪੂਰੀ ਤਰ੍ਹਾਂ ਉਪਸਥਿਤ ਹੈ ਤਾਂ ਉਹ ਪਲ ਕਾਫੀ ਹੈ, ਪਰਿਆਪਤ ਹੈ। ਲੇਕਿਨ ਜੇ ਮਨ ਬਾਹਰ ਭਟਕ ਰਿਹਾ ਹੈ ਤਾਂ ਲੰਮਾ ਸਮਾਂ ਵੀ ਅੰਦਰ ਪ੍ਰਵੇਸ਼ ਨਹੀਂ ਕਰ ਸਕਦੇ। ਦੇਖੋ, ਪਿੱਛੇ ਵੀ ਆਪ ਜੀ ਨਾਲ ਸਾਂਝੀ ਕੀਤੀ ਹੈ ਕਿ ਮਨ ਦੀ ਭਟਕਣਾ ਨੂੰ ਕਿਸੇ ਵੀ ਤਰੀਕੇ ਨਾਲ ਕੋਸ਼ਿਸ਼ ਕਰ ਕਰਕੇ ਆਪਣੀ ਉਹਨੂੰ ਭਟਕਣਾ ਨੂੰ ਖਤਮ ਕਰਨਾ ਹੈ ਕਿ ਮਨ ਬਾਹਰ ਹੀ ਨਾ ਭਟਕਦਾ ਰਹੇ, ਉਹਨੂੰ ਅੰਦਰ ਨੂੰ ਲੈ ਕੇ ਆਉਣਾ, ਮੋੜਨਾ ਉਹਨੂੰ, ਸਤਿਗੁਰ ਦੇ ਚਰਨਾਂ 'ਤੇ ਲਿਆਵਾਂਗੇ ਹੌਲੀ ਹੌਲੀ, ਤੇ ਸਾਡੇ ਜਿਹੜੇ ਵਾਧੂ ਦੇ ਵਿਚਾਰ ਹਨ ਉਹ ਹੌਲੀ ਹੌਲੀ ਖਤਮ ਹੋ ਜਾਂਦੇ ਹਨ। ਦੇਖੋ, ਆਪਾਂ ਜਦੋਂ ਪਹਿਲੇ ਇੱਕ ਘੰਟਾ ਭਜਨ ਕਰਨ ਬੈਠਦੇ ਹਾਂ ਤਾਂ ਇਹ ਵਿਚਾਰ ਬੜੇ ਫਾਸਟ ਤੇਜ਼ੀ ਨਾਲ ਚੱਲ ਰਹੇ ਹੁੰਦੇ ਹਨ, ਤੇ ਉਸ ਤੋਂ ਬਾਅਦ ਫਿਰ ਆਪਾਂ ਆਪਣੇ ਆਪ ਦਾ ਹੀ ਪ੍ਰੀਖਣ ਕਰ ਸਕਦੇ ਹਾਂ। ਤੁਸੀਂ ਬੈਠੇ ਹੋ ਤੇ ਪਹਿਲੇ ਘੰਟੇ ਦੇ ਵਿੱਚ ਕੀ ਹੁੰਦਾ, ਬੜੇ ਇੱਕ ਵਿਚਾਰ ਆਇਆ, ਫਿਰ ਦੂਜਾ ਨਾਲ ਦੀ ਨਾਲ ਸ਼ੁਰੂ ਹੋ ਗਿਆ, ਤੀਜਾ, ਹੁਣ ਦਾ, ਪ੍ਰੈਜ਼ੈਂਟ ਦਾ, ਪਾਸਟ ਦਾ, ਕਈ ਵਾਰ ਫਿਊਚਰ ਦਾ ਵੀ। ਸੋ ਕੋਈ ਵੀ ਵਿਚਾਰ ਦਾ ਕੀ ਹੈ, ਵਿਚਾਰਾਂ ਦੀ ਕੋਈ ਕੋਈ ਸਮੇਂ ਸੀਮਾ ਕੁਛ ਨਹੀਂ ਹੈ। ਸੋ ਇੱਕ ਆਪਾਂ ਗੱਲ ਸ਼ੁਰੂ ਮਨ ਕਰ ਲੈਂਦਾ ਤੇ ਉਹਦੇ ਪਿੱਛੇ ਹੀ ਨਾਲ ਨਾਲ ਹੋਰ ਕੜੀ ਜੁੜਦੀ ਰਹਿੰਦੀ ਹੈ, ਨਾਲ ਹੋਰ ਕੜੀ ਜੁੜਦੀ ਰਹਿੰਦੀ ਹੈ। ਪਰ ਜਦੋਂ ਤੁਸੀਂ ਇੱਕ ਘੰਟਾ ਲਗਾਤਾਰ ਭਜਨ ਕਰਦੇ ਆ, ਉਸ ਤੋਂ ਬਾਅਦ ਜਦੋਂ ਅਗਲੇ ਦੂਜੇ ਘੰਟੇ ਵਿੱਚ ਪ੍ਰਵੇਸ਼ ਕਰਦੇ ਆ ਭਜਨ ਕਰਦੇ ਹੋਏ, ਨਾਮ ਜਪਦੇ ਹੋਏ, ਤਾਂ ਉਸ ਦੇ ਵਿੱਚ ਕੀ ਹੁੰਦਾ ਹੈ, ਸਾਡੇ ਜਿਹੜੇ ਹੈਗੇ ਵਿਚਾਰ ਘੱਟ ਜਾਂਦੇ ਹਨ, ਕਾਫੀ ਘੱਟ ਜਾਂਦੇ ਹਨ। ਜਦੋਂ ਅਸੀਂ ਤੀਸਰੇ ਘੰਟੇ ਵਿੱਚ ਪ੍ਰਵੇਸ਼ ਕਰਦੇ ਹਾਂ ਭਜਨ ਕਰਦੇ ਕਰਦੇ, ਤਾਂ ਉਹ ਬਿਲਕੁਲ ਨਾ ਮਾਤਰ ਦੇ ਵਿਚਾਰ ਰਹਿ ਜਾਂਦੇ ਹਨ। ਵਿਚਾਰ ਵੀ ਆ ਕੇ ਥੱਕ ਜਾਂਦੇ ਹਨ।
ਵਿਚਾਰ ਵੀ ਆ ਆ ਕੇ ਥੱਕ ਜਾਂਦੇ ਹਨ ਤੇ ਆਪਣੀ ਜਿਹੜੀ ਭਟਕਣਾ ਮਨ ਦੀ ਉਵੇਂ ਖਤਮ ਹੋ ਜਾਂਦੀ ਹੈ। ਪਰ ਸਾਨੂੰ ਸਮਾਂ ਇਮਾਨਦਾਰੀ ਨਾਲ ਦੇਣਾ ਪਏਗਾ। ਕਹਿੰਦੇ ਹਨ ਕਿ ਜੇ ਸਮਾਂ ਮਨ ਬਾਹਰ ਭਟਕ ਰਿਹਾ ਹੈ ਤਾਂ ਲੰਮਾ ਸਮਾਂ ਵੀ ਅੰਦਰ ਪ੍ਰਵੇਸ਼ ਨਹੀਂ ਕਰ ਸਕਦੇ। ਸੋ ਹੁਣ ਇਹ ਵੀ ਸਪਸ਼ਟ ਹੋਣਾ ਚਾਹੀਦਾ ਹੈ ਕਿ ਦਿੱਬ ਦ੍ਰਿਸ਼ਟੀ ਖੋਲ੍ਹਣ ਦਾ ਮੰਤਵ ਕੀ ਹੈ। ਸਾਨੂੰ ਖੁਦ ਨੂੰ ਤਾਂ ਪਤਾ ਹੋਵੇ ਕਿ ਮੈਂ ਕਿਉਂ ਇਸ ਰਸਤੇ ਤੇ ਤੁਰ ਰਿਹਾ ਹਾਂ। ਜਦੋਂ ਅਸੀਂ ਧਿਆਨ ਕਰਦੇ ਹਾਂ, ਨਾਮ ਜਪ ਕਰਦੇ ਹਾਂ, ਮਨ ਸ਼ਾਂਤ ਹੋਣ ਲੱਗਦਾ ਹੈ। ਪਹਿਲਾਂ ਸਾਨੂੰ ਜੋ ਚੀਜ਼, ਜੋ ਰਿਸ਼ਤਾ ਦੁਖੀ ਕਰਦਾ ਸੀ, ਹੁਣ ਉਹੀ ਰਿਸ਼ਤਾ, ਉਹੀ ਚੀਜ਼ ਪਿਆਰੀ ਲੱਗਣ ਲੱਗਦੀ ਹੈ। ਜਿਵੇਂ ਹਰ ਚੀਜ਼ ਵਿੱਚ ਉਸ ਪਰਮਾਤਮਾ ਦਾ ਵਾਸਾ ਹੋਵੇ, ਇਹ ਪਤਾ ਲੱਗ ਜਾਂਦਾ ਹੈ, ਨਾਲ ਹੀ ਮਹਿਸੂਸ ਵੀ ਹੋਣ ਲੱਗਦਾ ਹੈ। ਸੋ ਵੀਡੀਓ ਬਹੁਤ ਲੰਬੀ ਹੋ ਗਈ, ਇਸ ਤੋਂ ਅਗਲੀ ਵੀਡੀਓ ਨਾਲ ਹੀ ਸ਼ੁਰੂ ਕਰਾਂਗੇ, ਕਿਉਂਕਿ ਗੱਲਾਂ ਹਜੇ ਬਹੁਤ ਸਾਰੀਆਂ ਸਾਂਝਾ ਸਾਂਝੀਆਂ ਕਰਨੀਆਂ ਹਨ ਤੇ ਆਪ ਜੀ ਨਾਲ। ਸੋ ਮੈਂ ਹੁਣ ਵੀਡੀਓ ਅੱਜ ਦੀ ਇੱਥੇ ਹੀ ਖਤਮ ਕਰਨਾ ਚਾਹਾਂਗੀ। ਗੱਲ ਹਜੇ ਪੂਰੀ ਨਹੀਂ ਹੋਈ, ਬਾਕੀ ਦੀ ਗੱਲ ਆਪਾਂ ਅਗਲੀ ਵੀਡੀਓ ਵਿੱਚ ਸਾਂਝੀ ਕਰਾਂਗੇ। ਸੋ ਜਿਹੜੇ ਵੀ ਵੀਡੀਓ ਵਿੱਚ, ਜਿਹੜੇ ਵੀ ਚੈਨਲ ਤੇ ਆਉਂਦੇ ਹਨ, ਪਲੀਜ਼ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲੈਣਾ। ਵੀਡੀਓ ਵਧੀਆ ਲੱਗੀ ਤਾਂ ਇਹਨੂੰ ਜ਼ਰੂਰ ਸਾਂਝਾ ਕਰਿਓ, ਸ਼ੇਅਰ ਕਰਿਓ ਦੂਜਿਆਂ ਨਾਲ ਵੀ, ਤਾਂ ਕਿ ਕਿਸੇ ਇੱਕ ਵਿਅਕਤੀ ਦਾ ਵੀ ਭਲਾ ਹੋ ਜਾਏ ਤਾਂ ਅਸੀਂ ਸਾਰੇ ਭਾਗਾਂ ਵਾਲੇ ਸਮਝਾਂਗੇ ਆਪਣੇ ਆਪ ਨੂੰ। ਸੋ ਤੁਹਾਡਾ ਵੀਡੀਓ ਨੂੰ ਵੇਖਣ ਲਈ ਬਹੁਤ ਬਹੁਤ ਧੰਨਵਾਦ। ਲਾਈਕ, ਸਬਸਕ੍ਰਾਈਬ, ਹਾਈਪ ਵੀ ਕਰਿਓ। ਸਤਿ ਸ਼੍ਰੀ ਅਕਾਲ।